ਅਮਰ ਰਹੇ ਦੇ ਇਹ ਨਾਅਰੇ ਸ਼ਹੀਦ ਪੈਰਾ ਕਮਾਂਡੋ ਪ੍ਰਦੀਪ ਨੈਨ ਲਈ ਲੱਗ ਰਹੇ ਨੇ, ਜਿਨ੍ਹਾਂ ਨੇ ਦੇਸ਼ ਦੀ ਖਾਤਰ ਆਪਣੀ ਜਾਨ ਗਵਾ ਦਿੱਤੀ। ਰੋਂਦੇ ਵਿਲਕਦੇ ਸ਼ਹੀਦ ਦੇ ਪਰਿਵਾਰ ਨੂੰ ਦੇਖ ਕੇ ਹਰ ਕਿਸੇ ਦੀਆਂ ਅੱਖਾਂ ਨਮ ਹੋ ਰਹੀਆਂ ਨੇ। ਸ਼ਹੀਦ ਦੇ ਸੰਸਕਾਰ ਮੌਕੇ ਹਜ਼ਾਰਾਂ ਦੀ ਗਿਣਤੀ 'ਚ ਲੋਕ ਪਹੁੰਚੇ। ਸ਼ਹੀਦ ਦੇ ਚਚੇਰੇ ਭਰਾ ਦੇ ਵੱਲੋਂ ਪੈਰਾ ਕਮਾਂਡੋ ਪ੍ਰਦੀਪ ਨੈਨ ਨੂੰ ਅਗਨੀ ਭੇਂਟ ਕੀਤੀ ਗਈ। ਇਸ ਦੌਰਾਨ ਫੌਜੀ ਟੁਕੜੇ ਨੇ ਵੀ ਆਪਣੇ ਸਾਥੀ ਦੀ ਸ਼ਹਾਦਤ ਨੂੰ ਸਲਾਮੀ ਦਿੱਤੀ। ਘਰ 'ਚ ਖੁਸ਼ੀ ਦਾ ਮਾਹੌਲ ਅਚਾਨਕ ਮਾਤਮ 'ਚ ਬਦਲ ਗਿਆ, ਕਿਉਂਕਿ ਥੋੜ੍ਹੇ ਹੀ ਦਿਨ 'ਚ ਘਰ 'ਚ ਬੱਚੇ ਦੀ ਕਿਲਕਾਰੀ ਗੂੰਜਣ ਵਾਲੀ ਸੀ। ਸ਼ਹੀਦ ਪਿਤਾ ਬਣਨ ਵਾਲੇ ਸਨ, ਪਰ ਬੱਚੇ ਦਾ ਮੂੰਹ ਵੇਖਣ ਤੋਂ ਪਹਿਲਾਂ ਹੀ ਉਹ ਸ਼ਹਾਦਤ ਦਾ ਜਾਮ ਪੀ ਗਏ। ਜਿਸ ਵੇਲੇ ਸ਼ਹੀਦ ਦੀ ਮ੍ਰਿਤਕ ਦੇਹ ਜੀਂਦ ਦੇ ਨਰਵਾਣਾ ਦੇ ਪਿੰਡ ਜਾਜਣਵਾਲਾ ਪਹੁੰਚੀ ਤਾਂ ਹਰ ਇੱਕ ਦੀਆਂ ਅੱਖਾਂ ਨਮ ਹੋ ਗਈਆਂ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਸ਼ਹੀਦ ਨੂੰ ਅੰਤਿਮ ਵਿਦਾਇਗੀ ਦੇਣ ਲਈ ਪਹੁੰਚੇ। ਸ਼ਹੀਦ ਦੇ ਦਰਸ਼ਨਾਂ ਲਈ ਲੋਕ ਘਰਾਂ ਦੀਆਂ ਛੱਤਾਂ ਤੇ ਚੜ੍ਹ ਗਏ। ਤਿਰੰਗੇ 'ਚ ਲਿਪਟੀ ਆਪਣੇ ਇਕਲੌਤੇ ਪੁੱਤ ਦੀ ਮ੍ਰਿਤਕ ਦੇਹ ਨੂੰ ਦੇਖ ਕੇ ਪਰਿਵਾਰ ਦੀਆਂ ਤਾਹਾਂ ਨਿਕਲ ਗਈਆਂ। ਪੂਰੇ ਪਿੰਡ 'ਚ ਗਮਗੀਨ ਮਾਹੌਲ ਹੋ ਗਿਆ। ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਕੁਲਗਾਮ 'ਚ ਅੱਤਵਾਦੀਆਂ ਨਾਲ ਮੁਕਾਬਲੇ 'ਚ ਸ਼ਹੀਦ ਹੋਏ ਪ੍ਰਦੀਪ ਨੈਨ 18 ਸਾਲ ਦੀ ਉਮਰ ਦੇ ਵਿੱਚ ਹੀ ਸੈਨਾ ਦੇ ਕਮਾਂਡੋ ਬਣ ਗਏ ਸਨ। 2 ਸਾਲ ਪਹਿਲਾਂ ਉਹਨਾਂ ਦਾ ਵਿਆਹ ਹੋਇਆ ਸੀ ਤੇ ਹੁਣ ਜਦੋਂ ਉਹਨਾਂ ਦੀ ਪਤਨੀ ਗਰਭਵਤੀ ਸੀ ਤੇ ਘਰ ਦੇ ਵਿੱਚ ਬੱਚੇ ਦੀ ਕਿਲਕਾਰੀ ਗੂੰਜਣ ਵਾਲੀ ਸੀ ਤਾਂ ਪ੍ਰਦੀਪ ਨੈਨ ਸ਼ਹੀਦ ਹੋ ਗਏ। ਪਤੀ ਦੀ ਸ਼ਹਾਦਤ ਦੀ ਖਬਰ ਸੁਣਦਿਆਂ ਹੀ ਉਹਨਾਂ ਦੀ ਪਤਨੀ ਬੇਸੁੱਧ ਹੋ ਗਈ। ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਨੂੰ ਆਪਣੇ ਪੁੱਤਰ ਦੀ ਸ਼ਹਾਦਤ ਤੇ ਮਾਣ ਹੈ।